ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਜੀ ਅੱਡਾ ਸੱਗਰਾਂ ਤੇ। ਸੋ ਬੱਸ ਅਤੇ ਕਾਰ ਦਾ ਐਕਸੀਡੈਂਟ ਹੋਇਆ, ਬੱਸ ਪਲਟ ਗਈ ਸੀ।
ਮੁੰਡਾ ਤਾਂ ਐਵੇਂ ਖੁੱਭੀ ਜਾਂਦਾ ਗਾਰੇ ਜਗ੍ਹਾ ਤੇ ਖੁੱਭੀ ਜਾਂਦੇ।
ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ। ਸੱਗਰਾਂ ਅੱਡੇ ਤੇ ਜਿਹੜਾ ਇਹ ਐਕਸੀਡੈਂਟ ਹੋਇਆ, ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਸਵਾਰੀਆਂ ਦਾ।
ਵਿਚਾਰੇ ਪਤਾ ਨੀ ਕਿਹੜੇ ਕੰਮ ਚੱਲੇ ਸੀ, ਕਿੱਦਾਂ ਕੀ ਹੈਗਾ ਇਹ।
ਸੋ ਤਸਵੀਰਾਂ ਤੁਹਾਡੇ ਸਾਹਮਣੇ ਹਨ। ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੈ ਇਹ ਵਾਪਰੀ ਹੈ। ਸੋ ਦੱਸਣਯੋਗ ਗੱਲ ਹੈ ਜੀ ਕਿ ਗੱਡੀ ਜਿਹੜੀ ਹੈ ਇਹ ਕੋਈ ਬਿਜਲੀ ਬੋਰਡ ਦਾ ਮੁਲਾਜ਼ਮ ਹੈ, ਉਸ ਇਨਸਾਨ ਦੀ ਇਹ ਗੱਡੀ ਹੈ ਔਰ ਇਸ ਬੱਸ ਨਾਲ ਜਿਹੜਾ ਐਕਸੀਡੈਂਟ ਹੋਇਆ, ਬੱਸ ਇੱਥੇ ਪਲਟ ਗਈ ਸੀ, ਹੁਣ ਇਹ ਸਿੱਧੀ ਕੀਤੀ ਸੀ। ਸੋ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਇੱਥੇ ਵਾਪਰੀ ਹੈ ਅੱਡਾ ਸੱਗਰਾਂ ਦਸੂਹਾ ਰੋਡ, ਦਸੂਹਾ ਤੋਂ ਹਾਜੀਪੁਰ ਰੋਡ ਤੇ ਜਿਹੜਾ ਇਹ ਐਕਸੀਡੈਂਟ ਹੋਇਆ, ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਹਨ। ਸੋ ਬਹੁਤ ਹੀ ਦਰਦਨਾਕ ਜਿਹੜਾ ਇਹ ਹਾਦਸਾ ਹੋਇਆ। ਕਾਰ ਅਤੇ ਬੱਸ ਵਿਚਕਾਰ, ਜਿਹੜੀ ਬੱਸ ਹੈ ਨਿੱਜੀ ਕੰਪਨੀ ਦੀ ਬੱਸ ਹੈ, ਕਰਤਾਰ ਬੱਸ ਸਰਵਿਸ, ਦਸੂ ਦਸੂਹਾ ਤੋਂ ਹਾਜੀਪੁਰ ਰੋਡ ਤੇ ਰਾਹਗੀਰਾਂ ਮੁਤਾਬਕ ਜੀ ਜਿਹੜੀ ਜਿਹੜੀ ਬੱਸ ਹੈ ਓਵਰਲੋਡ ਸੀ। ਸੋ ਜਿਸ ਕਾਰਨ ਇਹ ਜਿਹੜੀ ਕਾਰ ਵਿੱਚ ਵੱਜ ਕੇ ਪਲਟੀ ਹੈ। ਸੋ ਇਹ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਸਾਡੇ ਇਲਾਕੇ ਵਿੱਚ ਵਾਪਰੀ ਹੈ। ਸੋ ਪੁਲਿਸ ਮੁਲਾਜ਼ਮ ਲੱਗੇ ਹੋਏ ਨੇ ਰੋਡ ਖਾਲੀ ਕਰਵਾਉਣ ਵਾਸਤੇ। ਸੋ ਰੋਡ ਦਾ ਜਿਹੜਾ ਜਾਮ ਵੀ ਲੱਗ ਚੁੱਕਾ ਸੀ। ਸੋ ਇਸ ਵੇਲੇ ਅਸੀਂ ਖੜੇ ਹਾਂ ਜੀ ਅੱਡਾ ਸੱਗਰਾਂ ਦਸੂਹਾ ਤੋਂ ਹਾਜੀਪੁਰ ਰੋਡ ਤੇ ਜਿਹੜਾ ਇਹ ਮੰਦਭਾਗੀ ਘਟਨਾ ਜਿਹੜੀ ਇਹ ਵਾਪਰੀ ਹੈ, ਜਿਸ ਵਿੱਚ ਜਾਨੀ ਨੁਕਸਾਨ ਵੀ ਹੋਇਆ। ਸੋ ਬਹੁਤ ਹੀ ਦਰਦਨਾਕ ਇਹ ਹਾਦਸਾ ਜਿਹੜਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ।
ਸੋ ਕੋਸ਼ਿਸ਼ ਕਰਦੇ ਹਾਂ ਬੱਸ ਦੇ ਅੰਦਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਲਈ। ਸੋ ਬਹੁਤ ਹੀ ਜਿਹੜਾ ਨੁਕਸਾਨ ਹੋਇਆ ਹੈ, ਜਾਨੀ ਨੁਕਸਾਨ ਵੀ ਹੈ ਜੀ ਇੱਥੇ। ਇਸ ਵੇਲੇ ਅਨੁਮਾਨ ਨਹੀਂ ਲਗਾਇਆ ਜਾ ਸਕਦਾ ਕਿੰਨਾ ਹੈ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਇਹ ਉਹ ਗੱਡੀ ਹੈ ਜਿਸ ਨਾਲ ਆਹਮੋ ਸਾਹਮਣੇ ਜਿਹੜਾ ਇਹ ਇਹ ਗੱਡੀ ਆ ਕੇ ਬੱਸ ਵਿੱਚ ਜਿਹੜੀ ਵੱਜੀ ਹੈ। ਅਲਟੋ ਗੱਡੀ ਹੈ ਜੀ ਕੇ ਦਸ, ਬਹੁਤ ਅਲਟੋ ਗੱਡੀ ਪੀ ਵੀ ਜ਼ੀਰੋ ਸੱਤ ਸੀ ਡੀ ਚਾਰ ਹਜ਼ਾਰ ਦੋ ਨੰਬਰ ਗੱਡੀ ਦਾ ਜੀ। ਅਲਟੋ K ਦਸ ਪੀ ਵੀ ਜ਼ੀਰੋ ਸੱਤ ਸੀ ਡੀ ਚਾਰ ਹਜ਼ਾਰ ਦੋ ਨੰਬਰ ਗੱਡੀ ਹੈ ਜੀ। ਸੋ ਇਹ ਕਿਸੇ ਬਿਜਲੀ ਬੋਰਡ ਮੁਲਾਜ਼ਮ ਦੀ ਜਿਹੜੀ ਇਹ ਗੱਡੀ ਹੈ, ਜੋ ਜੋ ਕਿ ਗੱਡੀ ਦੇ ਸ਼ੀਸ਼ੇ ਦੇ ਉੱਪਰ ਜਿਹੜਾ ਬਿਜਲੀ ਬੋਰਡ ਮੁਲਾਜ਼ਮ ਦਾ ਜਿਹੜਾ P S P C L ਦਾ ਸਟicker ਜਿਹੜਾ ਲੱਗਾ ਹੋਇਆ। ਸੋ ਕਿਸੇ ਨਾ ਕਿਸੇ ਬਿਜਲੀ ਬੋਰਡ ਮੁਲਾਜ਼ਮ ਦੀ ਜਿਹੜੀ ਇਹ ਗੱਡੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ ਅੱਡਾ ਸਾਗਰਾਂ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਤਸਵੀਰਾਂ ਨੇ ਜੀ, ਜਿੱਥੇ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਅੱਜ ਸਵੇਰੇ ਸਵੇਰੇ ਵਾਪਰੀ ਹੈ। ਦਿਲ ਨੂੰ ਦਹਿਲਾ ਦੇਣ ਵਾਲਾ ਇਹ ਜੋ ਸੀਨ ਹੈ, ਸੋ ਬਹੁਤ ਹੀ ਦੁਖਦਾਇਕ ਹੈ। ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ ਅੱਡਾ ਸਾਗਰਾਂ, ਤਹਿਸੀਲ ਦਸੂਹਾ, ਦਸੂਹਾ ਤੋਂ ਹਾਜੀਪੁਰ ਰੋਡ ਦੀਆਂ ਇਹ ਤਸਵੀਰਾਂ ਨੇ ਜੀ। ਸੋ ਪਬਲਿਕ ਦਾ ਹਜੂਮ ਜਿਹੜਾ ਤੁਸੀਂ ਦੇਖ ਸਕਦੇ ਹੋ ਬਹੁਤ ਇੱਥੇ ਆ ਆਇਆ ਹੋਇਆ। ਸੋ ਆਵਾਜਾਈ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਬਹਾਲ ਕਰ ਦਿੱਤਾ ਗਿਆ ਜੀ। ਸੋ ਬਹੁਤ ਹੀ ਮੰਦਭਾਗੀ ਘਟਨਾ ਜੀ ਇਹ ਸਾਡੇ ਇਲਾਕੇ ਦੀ। ਆਏ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਹੈ ਮੰਦਭਾਗੀ ਹੈ ਵਾਪਰਦੀ ਰਹਿੰਦੀ ਹੈ ਸਾਡੇ ਇਹਨਾਂ ਰੋਡਾਂ ਤੇ, ਕਿਉਂਕਿ ਟ੍ਰੈਫਿਕ ਬਹੁਤ ਹੋ ਚੁੱਕੀ ਹੈ, ਰੋਡ ਛੋਟੇ ਹਨ।
ਤੇ ਰੋਡ ਬਣੇ ਵੀ ਨਹੀਂ ਹਨ, ਟੁੱਟੇ ਹੋਏ ਰੋਡ ਹਨ। ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜਾ ਖੱਡੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਉਸ ਦੇ ਕਾਰਨ ਜਿਹੜਾ ਐਕਸੀਡੈਂਟ ਕਿਤੇ ਨਾ ਕਿਤੇ ਹੋ ਜਾਂਦਾ। ਪਰ ਇਹ ਜਿਹੜੀ ਘਟਨਾ ਸੀ, ਇਹ ਨਾ ਭੁੱਲਣਯੋਗ ਘਟਨਾ ਹੈ, ਨਾ ਭੁੱਲਣਯੋਗ ਘਟਨਾ ਜੀ ਇਹ ਸਾਡੇ ਇਲਾਕੇ ਦੀ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੱਡਾ ਸਗਰਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ, ਦਸੂਹਾ ਤੋਂ ਹਾਜੀਪੁਰ ਰੋਡ ਦੀਆਂ ਇਹ ਤਸਵੀਰਾਂ ਨੇ ਜੀ। ਸੋ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਸਾਡੇ ਸ਼ਹਿਰ ਵਿੱਚ ਵਾਪਰ ਚੁੱਕੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਆਵਾਜਾਈ ਨੂੰ ਜਿਹੜਾ ਬਹਾਲ ਕਰ ਦਿੱਤਾ ਗਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ। ਸੋ ਬਹੁਤ ਹੀ ਜਿਹੜਾ ਦਰਦਨਾਕ ਹਾਦਸਾ, ਜਿਹੜਾ ਨਾ ਭੁੱਲਣ ਵਾਲਾ, ਕਦੇ ਵੀ ਨਾ ਭੁੱਲਣ ਵਾਲਾ ਜਿਹੜਾ ਦਰਦਨਾਕ ਜਿਹੜਾ ਹਾਦਸਾ ਵਾਪਰਿਆ ਜੀ ਅੱਡਾ ਸਗਰਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ, ਦਸੂਹਾ ਤੋਂ ਹਾਜੀਪੁਰ ਰੋਡ ਤੇ ਜੇ ਇਹ ਅੱਡਾ ਸਗਰਾ ਪੈਂਦਾ ਜੀ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਲਾਈਵ ਤਸਵੀਰਾਂ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ। ਸੋ ਕਾਰ ਵਿੱਚ ਤਿੰਨ ਤੋਂ ਚਾਰ ਸਵਾਰ ਸਨ, ਜਿਨ੍ਹਾਂ ਨੂੰ ਜੇਰੇ ਇਲਾਜ ਜਿਹੜਾ ਉੱਥੇ ਭੇਜਿਆ ਗਿਆ ਆ ਦਸੂਹਾ ਹਸਪੀਟਲ ਦੇ ਵਿੱਚ ਜੀ। ਸੋ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਸਾਡੇ ਇਲਾਕੇ ਵਿੱਚ ਅੱਜ ਸਵੇਰੇ ਸਵੇਰੇ ਵਾਪਰੀ ਹੈ, ਜੋ ਕਿ ਨਾ ਭੁੱਲਣਯੋਗ ਹੈ। ਕਦੇ ਜ਼ਿੰਦਗੀ 'ਚ ਇਹਨੂੰ ਭੁੱਲ ਨਹੀਂ ਪਾਵਾਂਗੇ ਇਸ ਘਟਨਾ ਨੂੰ। ਪਰ ਸਾਡੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਘੱਟੋ ਘੱਟ ਰੋਡ ਬਣਾਏ ਜਾਣ, ਰੋਡ ਖੁੱਲ੍ਹੇ ਕੀਤੇ ਜਾਣ। ਰੋਡ ਵੱਲੋਂ ਤਵੱਜੋ ਤਾਂ ਦਿੱਤੀ ਨਹੀਂ ਜਾਂਦੀ, ਪਰ ਹੈਵੀ ਗੱਡੀਆਂ ਨੂੰ ਜਿਹੜੀ ਤਵੱਜੋ ਜਿਹੜੀ ਹੈ ਸਾਡੀ ਸਰਕਾਰ ਵੱਲੋਂ ਬਹੁਤ ਦਿੱਤੀ ਜਾ ਰਹੀ ਹੈ। ਰੋਡ ਛੋਟੇ ਨੇ, ਫਿਰ ਵੀ ਹੈਵੀ ਗੱਡੀਆਂ ਜਿਹੜੀਆਂ ਹੈ ਧੜਾ ਧੜ ਓਵਰਲੋਡ ਓਵਰਸਾਈਜ਼ ਗੱਡੀਆਂ ਜਿਹੜੀਆਂ ਇਸ ਰੋਡ ਤੇ ਚੱਲਦੀਆਂ ਨੇ, ਜਿਨ੍ਹਾਂ ਕਰਕੇ ਜਿਹੜੇ ਇਹ ਹਾਦਸੇ ਹੋ ਰਹੇ ਨੇ। ਸੋ ਆਵਾਜਾਈ ਨੂੰ ਤਾਂ ਰੋਕਿਆ ਨਹੀਂ ਜਾ ਸਕਦਾ, ਪਰ ਸਰਕਾਰ ਰੋਡ ਤਾਂ ਬਣਾ ਸਕਦੀ ਹੈ ਜੀ ਵਧੀਆ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ। ਲਾਈਵ ਤਸਵੀਰਾਂ ਹਨ ਜੀ ਅੱਡਾ ਸਗਰਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ, ਹਾਜੀਪੁਰ ਤੋਂ ਜਿਹੜਾ ਦਸੂਹਾ ਰੋਡ, ਦਸੂਹੇ ਤੋਂ ਹਾਜੀਪੁਰ ਰੋਡ ਦੀਆਂ ਤਸਵੀਰਾਂ ਹਨ। ਨਾ ਭੁੱਲਣਯੋਗ ਜੀ ਇਹ ਹਾਦਸਾ ਵਾਪਰਿਆ ਜੀ ਸਾਡੇ ਏਰੀਏ 'ਚ।
ਬਾਕੀ ਫੇਰ ਇੱਕ ਨਵੀਂ ਇਨਫੋਰਮੇਸ਼ਨ ਲੈ ਕੇ ਜੀ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਾਂਗੇ। ਇੱਕ ਬੇਨਤੀ ਹੈ ਜੀ, ਅਗਰ ਕੋਈ ਵੀ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ, ਮੇਰਾ ਮੋਬਾਈਲ ਨੰਬਰ ਜਿਹੜਾ ਮੇਰੀ ਪ੍ਰੋਫਾਈਲ ਵਿੱਚ ਹੈ ਅਠਾਨਵੇਂ ਇੱਕ ਸੌ
ਕਿਹੜਾ ਚੈਨਲ ਆ ਭਾਜੀ?
ਉਨਾਹਠ ਤਰਤਾਲੀ ਪੰਜ ਸੌ ਉਨਾਸੀ ਤੇ ਤੁਸੀਂ ਕਿਸੇ ਵੇਲੇ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਕਿਹੜਾ ਚੈਨਲ ਹੈ?
ਆਵਾਜ਼ ਪੰਜਾਬ ਦੀ,
ਆਵਾਜ਼ ਪੰਜਾਬ।
ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਗਰ ਤੁਹਾਡੇ ਇਲਾਕੇ 'ਚ ਵੀ ਕੋਈ ਇਦਾਂ ਦੀ ਕੋਈ ਘਟਨਾ, ਕੋਈ ਇਨਫੋਰਮੇਸ਼ਨ ਜਿਹੜੀ ਸਰਵਜਨਕ ਸਾਂਝੀ ਕਰਨ ਲਾਇਕ ਹੋਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਅਠਾਨਵੇਂ ਇੱਕ ਸੌ ਉਨਾਹਠ ਤਰਤਾਲੀ ਪੰਜ ਸੌ ਉਨਾਸੀ ਤੇ ਜੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਆਵਾਜ਼ ਪੰਜਾਬ ਦੀ ਚੈਨਲ ਦੇ ਮਾਧਿਅਮ ਰਾਹੀਂ। ਜਿਹੜੇ ਸੱਜਣ ਸਾਡੇ ਚੈਨਲ ਤੇ ਨਵੇਂ ਹਨ, ਸੋ ਮਿਹਰਬਾਨੀ ਕਰਕੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਜੀ, ਸਪੋਰਟ ਕਰਿਓ। ਬਾਕੀ ਫੇਰ ਇੱਕ ਨਵੀਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਤੱਕ ਪੁੱਜਦੀ ਕਰਾਂਗੇ ਜੀ। ਉਦੋਂ ਤੱਕ ਲਈ ਇਜਾਜ਼ਤ ਜੀ।